Gurdas Maan ਦੇ ਉੱਤੇ ਨਾ ਕਈ ਐਪੀਸੋਡ ਕੀਤੇ ਜਾ ਸਕਦੇ।
ਜੀ।
Gurdas Maan ਐਡਾ ਵੱਡਾ ਗਾਇਕ, Gurdas Maan ਦੇ ਇੱਕ ਇੱਕ ਗੀਤ ਦੇ ਉੱਤੇ ਐਪੀਸੋਡ ਕੀਤੇ ਜਾ ਸਕਦੇ।
ਇੱਕ ਇੱਕ ਗੀਤ ਦੇ ਉੱਤੇ ਐਪੀਸੋਡ।
ਉਹ ਮੈਂ ਲਾਈਨ ਮੇਰੇ ਯਾਦ ਆ ਗਈ, ਉਹ ਲਾਈਨਾਂ ਸੀਗੀਆਂ ਕਿ ਦੁੱਧ ਚ ਪਾ ਕੇ ਬੱਤਾ ਪੀਤਾ, ਹੱਟੀ ਵਾਲੇ ਕੁਝ ਨਾ ਲੀਤਾ, ਕਿਉਂਕਿ ਇਸ ਗਲਾਸ ਚ ਪੀ ਪੀ ਕਈਆਂ ਨੇ ਦਿਲ ਰਾਜੀ ਕੀਤਾ, ਗੱਲਾਂ ਕਹਿ ਗਿਆ ਬਠਿੰਡੇ ਵਾਲਾ ਭੋਲਾ ਨੀ ਅਸਾਂ ਤੇਰੀ ਤੋਰ ਦੇਖਣੀ।
ਭੋਲਾ।
ਅੱਛਾ, ਉਸ ਗੀਤ ਦੀ ਨਾ ਖਾਸੀਅਤ ਇਹ ਹੈ ਕਿ ਉਹ ਮੇਰੇ ਦਾਦੇ ਨੂੰ ਵੀ ਪਸੰਦ ਸੀ, ਉਹ ਮੇਰੇ ਫਾਦਰ ਨੂੰ ਵੀ ਪਸੰਦ ਹੈ, ਉਹ ਮੈਨੂੰ ਵੀ ਪਸੰਦ ਹੈ। ਤੇ ਮੈਨੂੰ ਇਹ ਲੱਗਦਾ ਕਿ ਜਦੋਂ ਮੇਰਾ ਮੁੰਡਾ ਥੋੜਾ ਜਿਹਾ ਸਿਆਣਾ ਜਿਹਾ ਹੋ ਗਿਆ, ਮੈਂ ਉਹ ਗੀਤ ਉਹਨੂੰ ਵੀ ਸੁਣਾਉਂਗਾ। Kulwinder Dhillon, ਜਿਨ੍ਹਾਂ ਨੂੰ ਮੈਂ ਬਾ ਕਮਾਲ ਮੰਨਦਾ ਹਾਂ, ਮੈਂ ਸਮਝਦਾ ਕਿ ਪਰ ਜੇ ਅੱਜ ਉਹ ਜਿਉਂਦਾ ਹੁੰਦਾ ਨਾ, ਉਹਨੇ ਨੇੜੇ ਨਹੀਂ ਸੀ ਲੱਗਣ ਦੇਣਾ ਕਿਸੇ ਨੂੰ।
ਹੂੰ।
ਐਦਾਂ ਬਦਲੇ ਸੱਜਣ ਰਾਤੋਂ ਰਾਤ ਜਿਵੇਂ ਕਿਸੇ ਦੇ ਸਿਖਾਏ ਹੋਏ ਨੇ, Kulwinder Dhillon ਦਾ ਇਹ ਗੀਤ ਸੀਗਾ।
ਜੀ।
ਇਸ ਗੀਤ ਨੇ ਮੇਰੇ ਖਿਆਲ ਕੋਈ ਟਰੈਕਟਰ, ਕੋਈ ਕਾਰ, ਕੋਈ ਘਰ, ਕਮਾਲ ਕਰਤੀ ਸੀ। ਜਦੋਂ ਉਹਦਾ ਆਇਆ ਸੀ ਨਾ ਕਾਲਜ ਐਲਬਮ ਆਈ ਸੀ, ਕੈਸਟ ਆਈ ਸੀ, ਮੇਰੇ ਯਾਦ ਹੈ, ਤੇ ਮੈਂ ਸਾਡੇ ਚੁਬਾਰੇ 'ਚ ਡੈਕ ਰੱਖਿਆ ਹੁੰਦਾ ਸੀਗਾ, ਉਹ ਮੈਂ ਭਰਾ ਕੇ ਲਿਆਇਆ ਸੀ 5 ਰੁਪਏ ਦੇ ਕੇ। ਤੇ ਉਹ ਪਹਿਲੀ ਕੈਸਟ ਸੀ ਜਿਹੜੀ ਮੈਂ ਉਹਨੂੰ ਕਿਹਾ ਸੀ ਪੂਰੀ ਦੀ ਪੂਰੀ ਕੈਸਟ ਭਰ ਦੇਣੀ, ਤੇ ਇੱਕ ਇੱਕ ਗੀਤ ਦਿੰਦੇ ਹੁੰਦੇ ਸੀ, ਯਾਦ ਹੋਣਾ। ਤੇ ਉਹ
ਕੈਸਟ ਵੀ ਉਦੋਂ ਪਹਿਲਾਂ 90 ਮਿੰਟ ਦੀ ਹੁੰਦੀ ਸੀ ਜੀ ਜਾਂ ਫਿਰ 60 ਮਿੰਟ ਵਾਲੀ ਜਿਹੜੀ ਆਪਾਂ ਭਰਾਉਂਦੇ ਹੁੰਦੇ ਸੀਗੇ।
ਹਾਂ, ਉਹ ਫਿਰ ਮਹਿੰਗੀ ਵੀ ਆਉਂਦੀ ਸੀ, ਉਹਦੇ ਸੋਨੀ ਦੀ ਵੀ ਕੈਸਟ ਆਉਂਦੀ ਸੀ, ਪਰ ਆਪਾਂ ਤਾਂ ਉਹ 20 ਦੀ ਆਉਂਦੀ ਸੀ ਇੱਕ, ਉਹਦੇ 'ਚ 5 ਰੁਪਏ, ਜਦੋਂ ਉਹਦਾ ਹੈੱਡ ਜਿਹਾ ਬਾਹਰ ਆ ਜਾਂਦਾ ਸੀ ਫਿਰ ਨਵੀਂ ਲੈ ਲਈਦੀ ਸੀ।
ਹੂੰ। ਜੀ। ਵੀਹਾਂ।
ਹਰਦੇਵ ਮਾਹੀ ਨੰਗਲ ਹੋ ਗਿਆ, ਅਮਰਤਾ ਵਿਰਕ ਸੀਗੀ, ਜਸਵਿੰਦਰ ਬਰਾੜ ਦਾ ਉਹ ਦੌਰ ਸੀਗਾ, surjit bindrakhia ਦੇਖੋ, ਉਸ ਤੋਂ ਵੱਡਾ ਗਾਇਕ ਮੇਰੇ ਖਿਆਲ ਹੀ ਕੋਈ ਪੈਦਾ ਹੋਇਆ ਉਹ।
ਹੂੰ।
ਪਰ ਮੈਂ ਉਸ ਦੌਰ ਦੇ ਨਾ, ਮੈਂ ਬੜਾ ਹੈਰਾਨ ਹਾਂ ਇਸ ਗੱਲੋਂ, ਉਸ ਦੌਰ ਦੇ ਕਮਾਲ ਦੇ ਸਿੰਗਰ ਰੋਮੀ ਗਿੱਲ, ਬੜਾ ਕਮਾਲ ਦਾ ਸਿੰਗਰ ਸੀ ਰੋਮੀ ਗਿੱਲ। ਯਾਦ ਹੈ ਤੁਹਾਡੇ ਰੋਮੀ ਗਿੱਲ?
ਹੈ, ਬਿਲਕੁਲ ਬਿਲਕੁਲ।
ਉਹ ਵੀ ਮੇਰੇ ਖਿਆਲ ਦੁਨੀਆ ਚੋਂ ਬੜੀ ਛੇਤੀ ਚਲਾ ਗਿਆ। ਇਹ ਜਿਹੜੇ ਗਾਇਕ ਸੀ ਨਾ, ਦਵਿੰਦਰ ਕੋਹੀਨੂਰ ਹੋ ਗਿਆ, ਦਿਲ ਦੇ ਖੂਨ ਦੀ ਮਹਿੰਦੀ ਇੱਕ ਐਲਬਮ ਯਾਦ ਹੈ ਤੁਹਾਡੇ ਉਹਦੀ, ਤੇ ਧਰਮਪ੍ਰੀਤ ਵਿੱਕੀ ਬਹੁਤ, ਧਰਮਪ੍ਰੀਤ ਹੋ ਗਿਆ, ਇਹ ਸੈਡ ਸੌਂਗਾਂ ਦੇ ਬਾਦਸ਼ਾਹ ਸੀਗੇ।
ਮਹਿੰਦੀ ਪਈ ਹੈ। ਬਿਲਕੁਲ ਬਿਲਕੁਲ, ਉਹਦਾ ਵਿਕੀ ਬਹੁਤ ਵਿਕੀ ਸੀ ਕੈਸਟ। ਜੀ।
surjit bindrakhia ਦਾ ਜ਼ਿਕਰ ਇਸ ਕਰਕੇ ਲਾਜ਼ਮੀ ਹੈ ਕਿ ਮੈਂ ਸਮਝਦਾ ਕਿ ਬਹੁਤ ਅੰਡਰਰੇਟਡ ਰਹਿ ਗਿਆ surjit bindrakhia.
ਜੀ।
ਤੁਸੀਂ ਦੇਖੋ ਅੱਜ kuldeep manak ਸਾਹਿਬ ਦਾ ਜ਼ਿਕਰ ਬਹੁਤ ਵੱਡਾ ਹੈ ਕਿ kuldeep manak ਨੇ ਜੋ ਕਲੀਆਂ ਗਾਤੀਆਂ ਉਹ ਕੋਈ ਨਹੀਂ ਕਰ ਸਕਿਆ।
ਹੂੰ। ਸਿਮਰਨ ਜੀ, ਜਿਵੇਂ ਬਹੁਤ ਸਾਰੇ ਲੋਕਾਂ ਨੂੰ ਪੁਰਾਣੇ ਗਾਇਕ ਪਸੰਦ ਹੈ, ਕਿਸੇ ਨੂੰ ਨਵੇਂ ਪਸੰਦ ਹੈ, ਤੁਹਾਨੂੰ ਕਿਹੜਾ ਪਸੰਦ ਹੈ?
ਮੈਨੂੰ ਇੱਕ ਗਾਇਕ ਨਹੀਂ, ਮੈਨੂੰ ਬਹੁਤ ਸਾਰੇ, ਵੈਸੇ ਤਾਂ ਮੈਂ ਸਤਿੰਦਰ ਸਰਤਾਜ ਦਾ ਬਹੁਤ ਵੱਡਾ ਫੈਨ ਹਾਂ।
ਪੁਰਾਣਿਆਂ ਚੋਂ ਦੱਸੋ ਜੀ, ਪੁਰਾਣਿਆਂ ਚੋਂ।
ਮੈਨੂੰ ਇਹ ਲੱਗਦਾ ਕਿ ਜਿਹੜੇ ਬਹੁਤ ਕਮਾਲ ਦੇ ਗਾਇਕ ਸੀ ਨਾ, ਉਹ ਬਹੁਤ ਲੰਮਾ ਸਮਾਂ ਦੁਨੀਆ 'ਚ ਰਹੇ ਨਹੀਂ।
ਜੀ।
ਮਤਲਬ ਜਿਨ੍ਹਾਂ ਨੂੰ ਮੈਂ ਬਾ ਕਮਾਲ ਮੰਨਦਾ ਹਾਂ, kulwinder dhillon।
ਹੂੰ
ਮੈਂ ਸਮਝਦਾ ਕਿ ਠੀਕ ਹੈ, ਇੱਕ ਦੌਰ ਹੁੰਦਾ ਹੈ ਗਾਇਕਾਂ ਦਾ, ਪਰ ਜੇ ਅੱਜ ਉਹ ਜਿਉਂਦਾ ਹੁੰਦਾ ਨਾ, ਉਹਨੇ ਨੇੜੇ ਨਹੀਂ ਸੀ ਲੱਗਣ ਦੇਣਾ ਕਿਸੇ ਨੂੰ।
ਜੀ। ਹੂੰ
ਇਸ ਜਦੋਂ ਉਹਦਾ ਆਇਆ ਸੀ ਨਾ ਕਾਲਜ ਐਲਬਮ ਆਈ ਸੀ, ਕੈਸਟ ਆਈ ਸੀ, ਮੇਰੇ ਯਾਦ ਹੈ, ਤੇ ਮੈਂ ਸਾਡੇ ਚਬਾਰੇ 'ਚ ਡੈਕ ਰੱਖਿਆ ਹੁੰਦਾ ਸੀਗਾ ਤੇ ਉਹ ਮੈਂ ਭਰਾ ਕੇ ਲਿਆਇਆ ਸੀ 5 ਰੁਪਏ ਦੇ ਕੇ, ਤੇ ਇੱਕੋ ਕੈਸਟ ਹੁੰਦੀ ਸੀ, ਫਿਰ ਜਿਹੜੇ ਨਵੇਂ ਆ ਜਾਂਦੇ ਸੀ ਆਪਾਂ, ਉਹ ਪਹਿਲੀ ਕੈਸਟ ਸੀ ਜਿਹੜੀ ਮੈਂ ਉਹਨੂੰ ਕਿਹਾ ਸੀ ਪੂਰੀ ਦੀ ਪੂਰੀ ਕੈਸਟ ਭਰ ਦੇਣੀ, ਤਾਂ ਇੱਕ ਇੱਕ ਗੀਤ ਦਿੰਦੇ ਹੁੰਦੇ ਸੀ, ਯਾਦ ਹੋਣਾ ਤੁਹਾਡੇ, ਲਿਖ ਕੇ ਦਿੰਦੇ ਸੀ ਵੀ ਆਹ ਮਾਹੀ ਨੰਗਲ ਦਾ, ਧਰਮਪ੍ਰੀਤ ਦਾ ਆਹ ਗੀਤ ਹੈ, ਫਲਾਨੇ ਦਾ।
ਹੂੰ ਜੀ, ਉਹ ਲਿਖ ਕੇ ਕਾਗਜ਼ ਦੇ ਉੱਤੇ, ਕਾਗਜ਼ ਤੇ। ਹਾਂ, ਕੈਸਟ ਵੀ ਉਦੋਂ ਪਹਿਲਾਂ 90 ਮਿੰਟ ਦੀ ਹੁੰਦੀ ਸੀ ਜੀ, ਜਾਂ ਫਿਰ 60 ਮਿੰਟ ਵਾਲੀ ਜਿਹੜੀ ਆਪਾਂ ਭਰਾਉਂਦੇ ਹੁੰਦੇ ਸੀਗੇ।
ਤੇ ਉਹ ਹਾਂ, ਉਹ ਫਿਰ ਮਹਿੰਗੀ ਵੀ ਆਉਂਦੀ ਸੀ, ਉਹਦੇ ਸੋਨੀ ਦੀ ਵੀ ਕੈਸਟ ਆਉਂਦੀ ਸੀ, ਪਰ ਆਪਾਂ ਤਾਂ ਉਹ 20 ਦੀ ਆਉਂਦੀ ਸੀ ਇੱਕ, ਉਹਦੇ 'ਚ 5 ਰੁਪਏ, ਜਦੋਂ ਉਹਦਾ ਹੈੱਡ ਜਿਹਾ ਬਾਹਰ ਆ ਜਾਂਦਾ ਸੀ ਫਿਰ ਨਵੀਂ ਲੈ ਲਈਦੀ ਸੀ।
ਹੂੰ ਜੀ। 20 ਜੀ।
ਪਰ ਮੈਨੂੰ ਲੱਗਦਾ kulwinder dhillon ਜਿਹੜਾ ਹੈ ਨਾ, ਉਹ ਜਦੋਂ ਕਾਲਜ 'ਚ ਕੁੰਡੀਆਂ ਦੇ ਸਿੰਗ ਫਸ ਗਏ ਤੂੰ ਪਵਾ ਤੇ ਪਿੱਟਣੇ, ਉਸ ਗੀਤ ਨੇ ਉਦੋਂ ਆਪਾਂ ਨਵੇਂ ਨਵੇਂ ਹੀ ਅਜੇ ਜਵਾਨ ਤਾਂ ਨਹੀਂ, ਮਤਲਬ ਮਾੜੀ ਜਿਹੀ ਸੁਰਤ ਜੀ ਆਈ ਸੀ ਦੁਨੀਆਂਦਾਰੀ ਦੀ ਕੀ ਹੁੰਦੀ ਹੈ, ਤੇ ਉਹ ਅਮੇਜ਼ਿੰਗ ਸੀ।
ਹੂੰ ਜੀ।
ਪਰ ਮੈਂ ਉਸ ਦੌਰ ਦੇ ਨਾ, ਮੈਂ ਬੜਾ ਹੈਰਾਨ ਆ ਇਸ ਗੱਲੋਂ, ਉਸ ਦੌਰ ਦੇ ਕਮਾਲ ਦੇ ਸਿੰਗਰ ਰੋਮੀ ਗਿੱਲ, ਬੜਾ ਕਮਾਲ ਦਾ ਸਿੰਗਰ ਸੀ ਰੋਮੀ ਗਿੱਲ, ਯਾਦ ਹੈ ਤੁਹਾਡੇ ਰੋਮੀ ਗਿੱਲ?
ਹੂੰ ਮੈਂ ਬਿਲਕੁਲ ਬਿਲਕੁਲ ਯਾਰ।
ਉਹ ਵੀ ਮੇਰੇ ਖਿਆਲ ਦੁਨੀਆ ਚੋਂ ਬੜੀ ਛੇਤੀ ਚਲਾ ਗਿਆ। ਸੋਨੀ ਪਾਵਲਾ ਤੁਹਾਡੇ ਹੁਣ ਯਾਦ ਹੈ ਕਿ ਨਹੀਂ ਦੱਸੋ?
ਹੂੰ ਮੇਰੇ ਗਾਣੇ ਤੋਂ ਯਾਦ ਆਊਗਾ।
ਨਹੀਂ, ਸੋਨੀ ਪਾਵਲਾ ਉਹ ਕਮਾਲ ਦਾ ਸਿੰਗਰ ਸੀ ਜਿਹੜਾ ਮੇਰੇ ਖਿਆਲ ਇੱਕ ਦੋ ਵੱਡੇ ਹਿੱਟ ਗੀਤ ਦਿੱਤੇ ਉਹਨੇ ਤੇ ਸੋਨੀ ਪਾਵਲਾ ਦੁਨੀਆ ਤੋਂ ਚਲਾ ਗਿਆ।
ਹੂੰ ਜੀ।
ਮੇਜਰ ਰਾਜਸਥਾਨੀ, ਮਤਲਬ ਅਸੀਂ ਤਾਂ ਜਿਹੜਾ ਸਾਡਾ ਇਲਾਕਾ ਸੀ ਨਾ ਮਲੋਟ ਵਾਲਾ, ਇੱਧਰ ਇਹਨਾਂ ਸਿੰਗਰਾਂ ਦੀ ਬੜੀ ਚੜ੍ਹਾਈ ਸੀ।
ਮੇਜਰ ਰਾਜਸਥਾਨੀ। ਹੂੰ ਪ੍ਰਭਾਵ ਬਹੁਤ ਜ਼ਿਆਦਾ ਸੀ।
ਮਤਲਬ ਹਰਦੇਵ ਮਾਹੀ ਨੰਗਲ ਹੋ ਗਿਆ, ਅਮਰਤਾ ਵਿਰਕ ਸੀਗੀ, ਜਸਵਿੰਦਰ ਬਰਾੜ ਦਾ ਉਹ ਦੌਰ ਸੀਗਾ, ਸੋਨੀ ਪਾਵਲਾ ਤੁਹਾਨੂੰ ਮੈਂ ਜਿਵੇਂ ਦੱਸਿਆ, ਬਲਕਾਰ ਸਿੱਧੂ ਦਾ ਬੜਾ ਦੌਰ ਸੀ।
ਬਲਕਾਰ ਸਿੱਧੂ ਜੀ। ਜੀ।
ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਇਹ ਸਮਝਦਾ ਕਿ ਇਹ ਲੋਕ ਬੜੀ ਜਲਦੀ, surjit bindrakhia ਦੇਖੋ, ਉਸ ਤੋਂ ਵੱਡਾ ਗਾਇਕ ਮੇਰੇ ਖਿਆਲ ਹੀ ਕੋਈ ਪੈਦਾ ਹੋਇਆ ਹੋਵੇ।
ਹੂੰ ਦਵਿੰਦਰ ਕੋਹਿਨੂਰ ਵੀ।
ਦਵਿੰਦਰ ਕੋਹੀਨੂਰ ਵੱਡਾ ਸੀ, ਪਰ surjit bindrakhia ਹੋਣਾ ਨੇ ਨਾ, ਇਹ ਜਿਹੜੇ ਗਾਇਕ ਸੀ ਨਾ, ਦਵਿੰਦਰ ਕੋਹੀਨੂਰ ਹੋ ਗਿਆ, ਦਿਲ ਦੇ ਖੂਨ ਦੀ ਮਹਿੰਦੀ ਇੱਕ ਐਲਬਮ ਯਾਦ ਆ ਤੁਹਾਡੇ ਉਹਦੀ, ਤੇ ਧਰਮਪ੍ਰੀਤ ਵਿੱਕੀ ਬਹੁਤ, ਧਰਮਪ੍ਰੀਤ ਹੋ ਗਿਆ, ਇਹ ਸੈਡ ਸੌਂਗਾਂ ਦੇ ਬਾਦਸ਼ਾਹ ਸੀਗੇ।
ਮਹਿੰਦੀ ਪਈ ਹੈ। ਬਿਲਕੁਲ ਬਿਲਕੁਲ, ਉਹਦਾ ਵਿਕੀ ਬਹੁਤ ਵਿਕੀ ਸੀ ਕੈਸਟ। ਜੀ।
ਮਤਲਬ ਅਰਲੀ 90s ਤੋਂ ਲੈ ਕੇ 2001 2 3 ਤੱਕ ਸੈਡ। ਫਿਰ ਜਿਹੜਾ 95 96 ਤੋਂ ਬਾਅਦ ਦਾ ਦੌਰ ਆਇਆ ਨਾ, ਜਦੋਂ ਇੰਗਲੈਂਡ 'ਚ ਮਿਊਜ਼ਿਕ ਬਣਨਾ ਸ਼ੁਰੂ ਹੋਇਆ ਪੰਜਾਬੀ, ਸਫਰੀ ਬॉयਜ਼ ਵਰਗੇ ਜਦੋਂ, ਤੇ ਸੁਖਸ਼ਿੰਦਰ ਸ਼ਿੰਦੇ ਹੋਣਾ ਨੇ ਮਿਊਜ਼ਿਕ ਬਣਾਇਆ, ਤਾਂ ਉਦੋਂ ਬਾਅਦ ਪੰਜਾਬ ਦੇ ਮਿਊਜ਼ਿਕ ਤੇ ਉਹਦਾ ਅਸਰ ਆਇਆ।
ਹੂੰ ਜੀ। ਜੀ।
ਔਰ ਉਹ ਅਸਰ ਨੇ ਜਿਵੇਂ ਦਲੇਰ ਮਹਿੰਦੀ ਨੇ ਆਪਦੇ ਤੌਰ ਤੇ 90s ਦੇ ਦੌਰ 'ਚ ਪੌਪ ਗਾਇਕੀ ਦਾ ਇੱਕ ਸਿਖਰ ਹੀ ਅਚੀਵ ਕਰ ਲਿਆ ਸੀਗਾ।
ਹੂੰ ਜੀ।
ਉਹ ਪੰਜਾਬ ਤੋਂ ਆਏ ਨਹੀਂ ਨਾ, ਉਹ ਕਦੇ ਪੰਜਾਬ ਥੋੜੀ ਗਾਇਆ ਉਹਨਾਂ ਨੇ, ਉਹਦਾ ਵਰਲਡ ਲੈਵਲ ਤੇ ਚਲੇ ਗਏ।
ਜੀ।
ਹੁਣ ਵੀ ਉਹ ਕਪਿਲ ਦੇ ਸ਼ੋਅ 'ਚ ਮੈਂ ਸੁਣ ਰਿਹਾ ਸੀ, ਉਹਨੇ ਕਿਹਾ ਕਿ ਮੈਂ ਮੈਟਾ ਦੇ ਉੱਤੇ ਪਰਫਾਰਮ ਕੀਤਾ। ਦੇਖੋ ਦਲੇਰ ਮਹਿੰਦੀ ਆਪਦੇ ਸਮੇਂ ਤੋਂ ਕਿੰਨੇ ਸਾਲ ਅੱਗੇ ਚੱਲ ਰਿਹਾ।
ਜੀ।
ਵਰਚੁਅਲ ਸ਼ੋਅ ਮੈਟਾ ਦੇ ਉੱਤੇ ਉਹਨੇ ਪਰਫਾਰਮ ਕੀਤਾ, 9 ਕਰੋੜ ਰੁਪਏ ਦਾ ਉਹ ਸ਼ੋਅ ਸੀਗਾ ਤਿੰਨ ਗੀਤਾਂ ਦਾ।
ਹੂੰ ਜੀ। ਅੱਛਾ ਜੀ।
ਵਰਚੁਅਲ ਸ਼ੋਅ, ਤਿੰਨ ਹੀ ਗੀਤ, 9 3 ਕਰੋੜ ਦਾ ਇੱਕ ਗੀਤ ਹੋ ਗਿਆ ਤੇ ਮੈਟਾ ਕ੍ਰੈਸ਼ ਕਰ ਗਈ ਉਹਦੇ ਨਾਲ।
ਜੀ।
ਦੇਖੋ ਕਿੱਡੀ ਵੱਡੀ ਗੱਲ ਸੀ, 15 ਮਿੰਟਾਂ 'ਚ 27 ਕਰੋੜ ਰੁਪਈਆ ਮੈਟਾ ਨੇ ਕਮਾਇਆ ਉਹਦੇ ਤੋਂ। 15 ਮਿੰਟਾਂ 'ਚ 27 ਕਰੋੜ ਉਹਦੇ ਤੋਂ ਕਮਾ ਲਿਆ।
ਕਮਾ ਲਿਆ।
ਮਤਲਬ ਅਜੇ ਤੱਕ ਸ਼ਾਇਦ ਲੋਕਾਂ ਨੂੰ ਮੈਟਾਵਰਸ ਦਾ ਪਤਾ ਵੀ ਨਹੀਂ ਤੇ ਉੱਥੇ ਵਰਚੁਅਲ ਸ਼ੋਅ ਕਿਵੇਂ ਹੋ ਰਿਹਾ। ਆਪਾਂ ਨੂੰ ਤਾਂ, ਮੈਨੂੰ ਤਾਂ ਨਹੀਂ ਬਹੁਤੀ ਨੌਲੇਜ ਹੈਗੀ, ਪਰ ਤੁਸੀਂ ਦਲੇਰ ਮਹਿੰਦੀ ਵਰਗੇ ਉਸ ਤੋਂ ਅੱਗੇ ਸੀ।
ਜੀ।
ਪਰ ਮੈਂ ਜਿਨ੍ਹਾਂ ਦਾ ਜ਼ਿਕਰ ਕਰ ਰਿਹਾ, ਜਿਹੜੇ ਤੁਸੀਂ ਪੁੱਛ ਰਹੇ ਸੀ ਮੇਰੇ ਫੇਵਰੇਟ ਜਿਹੜੇ ਨੇ, ਉਹ ਰੋਮੀ ਗਿੱਲ ਮੈਨੂੰ ਬਹੁਤ ਚੰਗਾ ਲੱਗਦਾ ਰਿਹਾ।
ਜੀ।
ਪਰ ਮੈਂ ਇਹ ਸਮਝਦਾ ਕਿ ਜਿਨ੍ਹਾਂ ਨੇ ਪੰਜਾਬੀ ਮਿਊਜ਼ਿਕ ਦਾ ਇੱਕ ਬ੍ਰਿਜ ਬਣੇ ਕਿ 90s ਦੇ ਦੌਰ ਤੋਂ ਤੇ ਹੁਣ ਵਾਲੇ ਜਿਹੜਾ ਕਰਨ ਔਜਲਾ, ਸਿੱਧੂ ਮੂਸੇਵਾਲਾ, ਦਿਲਜੀਤ ਦੋਸਾਂਝ, ਚੰਦਰਾ ਬਰਾੜ ਆ ਗਿਆ ਜਿਵੇਂ ਹੁਣ ਮੁੰਡਾ ਹਨਾ, ਇਹ ਨੌਜਵਾਨਾਂ ਦਾ ਜਿਹੜਾ ਦੌਰ ਆਇਆ, ਬੱਬੂ ਮਾਨ ਹੋਣਾ ਨੇ ਉਹ ਜਿਹੜਾ ਉਹ ਲੰਮਾ ਸਮਾਂ 20 ਸਾਲ ਦੀ ਗਾਇਕੀ ਤੇ ਉਹ ਬ੍ਰਿਜ ਸੀ ਜਿਹੜਾ।
ਜੀ। ਜੀ।
ਇਹ ਗਾਇਕ ਆਏ ਛੋਟੇ ਛੋਟੇ ਦੌਰ 'ਚ ਵੱਡੇ ਗੀਤ ਪੈਦਾ ਕਰਕੇ ਔਰ ਘੱਟ ਸਮੇਂ ਦੇ ਵਿੱਚ ਬਹੁਤ ਉਚਾਈਆਂ ਪ੍ਰਾਪਤ ਕਰਕੇ ਤੇ ਐਦਾਂ ਬਦਲੇ ਸੱਜਣ ਰਾਤੋਂ ਰਾਤ ਜਿਵੇਂ ਕਿਸੇ ਦੇ ਸਿਖਾਏ ਹੋਏ ਨੇ, Kulwinder Dhillon ਦਾ ਇਹ ਗੀਤ ਸੀਗਾ।
ਹੂੰ। ਜੀ। ਹੂੰ। ਹੂੰ। ਜੀ।
ਇਸ ਗੀਤ ਨੇ ਮੇਰੇ ਖਿਆਲ ਕੋਈ ਟਰੈਕਟਰ, ਕੋਈ ਕਾਰ, ਕੋਈ ਘਰ, ਕਮਾਲ ਕਰਤੀ ਸੀ।
ਪਹਿਲਾਂ ਸਿਮਰਨ ਜੀ ਗਾਇਕ ਤਿਆਰੀ ਕਰਦਾ ਹੁੰਦਾ ਸੀ, ਤਿਆਰੀ ਕਰਕੇ ਅੱਗੇ ਆਉਂਦਾ ਸੀ, ਹੁਣ ਰੀਲਾਂ ਬਣਾਉਂਦਾ ਹੈਗਾ।
ਜਦੋਂ ਮੈਂ ਸੋਨੀ ਹੋਣਾ ਦੀ ਗੱਲ ਕਰ ਰਿਹਾ ਸੀਗਾ, ਸੋਹਣਿਓ ਨਾਰਾਜ਼ਗੀ ਤਾਂ ਨਹੀਂ, ਉਹ ਜਦੋਂ ਗੀਤ ਆਇਆ ਉਹਦਾ ਤਾਂ ਉਹ ਸਟਾਰ ਬਣਿਆ ਯਾਰ, ਉਹ ਬੰਦੇ ਸਟਾਰ ਬਣੇ।
ਹਾਂ ਹਾਂ, ਇਹ ਗਾਣਾ ਸੁਣਿਆ ਜੀ।
ਤੇ ਪਰ ਕਈਆਂ ਨੂੰ ਸ਼ਰਾਬ ਲੈ ਕੇ ਬਹਿ ਗਈ, ਕਈਆਂ ਨੂੰ ਕਿਸਮਤ ਲੈ ਕੇ ਬਹਿ ਗਈ, ਕਈ ਬੇਵਕਤੇ ਦੁਨੀਆ ਤੋਂ, Kulwinder Dhillon ਵਰਗੇ। surjit bindrakhia ਦਾ ਜ਼ਿਕਰ ਇਸ ਕਰਕੇ ਲਾਜ਼ਮੀ ਹੈ ਕਿ ਮੈਂ ਸਮਝਦਾ ਕਿ ਬਹੁਤ ਅੰਡਰਰੇਟਡ ਰਹਿ ਗਿਆ surjit bindrakhia.
ਜੀ।
ਤੁਸੀਂ ਦੇਖੋ ਅੱਜ kuldeep manak ਸਾਹਿਬ ਦਾ ਜ਼ਿਕਰ ਬਹੁਤ ਵੱਡਾ ਹੈ ਕਿ kuldeep manak ਨੇ ਜੋ ਕਲੀਆਂ ਗਾਤੀਆਂ ਉਹ ਕੋਈ ਨਹੀਂ ਕਰ ਸਕਿਆ।
ਹੂੰ। ਦਿਲਸ਼ਾਦ ਅਖਤਰ ਹੋਣਾ ਦੀ ਗੱਲ ਕਰੀਏ, ਉਹ ਵੀ ਬਹੁਤ।
ਦੇਖੋ ਦਿਲਸ਼ਾਦ ਅਖਤਰ ਬਹੁਤ ਵੱਡਾ ਗਾਇਕ ਸੀ, ਪਰ ਜਿੱਥੇ ਹਰ ਦੌਰ 'ਚ ਕੋਈ ਇੱਕ ਗਾਇਕ ਵੱਖਰਾ ਮੁਕਾਮ ਹਾਸਲ ਕਰ ਗਿਆ, ਜਿਵੇਂ kuldeep manak 30-40 ਸਾਲ ਉਹ ਉਸ ਮੁਕਾਮ ਤੇ ਰਿਹਾ, ਬਸ਼ਰਤੇ ਕਿ gurdas maan ਹੋਰਾਂ ਦੇ ਦੌਰ ਦੇ ਵਿੱਚ ਇਹ ਚੀਜ਼ਾਂ ਅਚੀਵ ਕੀਤੀਆਂ।
ਹੂੰ। ਜੀ।
ਪਰ ਮੈਂ ਸਮਝਦਾ ਕਿ ਅੱਜ ਵੀ ਜੇ ਤੁਸੀਂ surjit bindrakhia ਦਾ ਜਿਹੜਾ ਗੀਤ ਸੀ, ਜਦੋਂ ਉਹਦੀਆਂ ਐਲਬਮਜ਼ ਉਹ ਆਉਂਦੀਆਂ ਤੇ ਲੱਕ ਟੁਣੂ ਟੁਣੂ ਐਲਬਮ ਨੇ ਤਾਂ ਮਤਲਬ ਹਿਲਾ ਕੇ ਰੱਖਤਾ ਸੀ ਸਾਰਿਆਂ ਨੂੰ, ਤੇਰਾ ਝੂਟੇ।
ਹੂੰ। ਹੂੰ।
ਹਾਲਾਂਕਿ ਅੱਜ ਆਪਾਂ ਡਿਸਕਸ ਕਰਦੇ ਹਾਂ ਵੀ ਗਾਇਕੀ ਚੰਗੀ ਹੈ ਜਾਂ ਮਾੜੀ ਹੈ, ਇਹਨਾਂ ਦੇ ਤਾਂ ਇਹ ਉਸ ਦੌਰ ਦੇ ਨੇ ਜਦੋਂ ਹੰਸਰਾਜ ਹੰਸ ਇਹ ਗਾਉਂਦੇ ਆ ਕਿ ਉਹ ਦੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਹੈ, ਕ੍ਰਿਟਿਸਿਜ਼ਮ ਵੀ ਹੋਇਆ।
ਜੀ। ਸੜਕਾਂ ਤੇ ਅੱਗ ਤੁਰੀ ਜਾਂਦੀ ਹੈ। ਜੀ।
Gurdas Maan ਨੇ ਵੀ ਇਹੋ ਜਿਹੇ ਕੁਝ ਗੀਤ ਗਾਏ। ਮੈਂ ਤਾਂ ਕੱਲ ਜਗਪ੍ਰੀਤ ਹੋਣਾ ਨੂੰ ਇੱਕ ਗੀਤ ਦਾ ਜ਼ਿਕਰ ਕਰ ਰਿਹਾ ਸੀ, ਚਮਕੀਲੇ ਦਾ ਕੋਈ ਗਾਣਾ ਚੱਲ ਰਿਹਾ ਸੀਗਾ ਤੇ ਉਹਦੀ ਪਹਿਲੀ ਲਾਈਨ ਦਾ ਮੈਂ ਇਹਨਾਂ ਨੂੰ ਪੁੱਛਿਆ ਵੀ ਮਤਲਬ ਦੱਸੋ, ਉਹ ਕਹਿੰਦਾ ਮੈਨੂੰ ਸਮਝ ਨਹੀਂ ਆਇਆ।
ਜੀ। ਹੂੰ।
ਫਿਰ ਮੈਂ ਉਹਨੂੰ ਕਿਹਾ ਵੀ ਹੁਣ ਇਹਨੂੰ ਐਂ ਦੇਖ ਵੀ ਆਹ ਗੱਲ ਐਂ ਕਹੀ ਜਾ ਰਹੀ ਹੈ, ਤੇ ਉਹ ਹੈਰਾਨ ਹੋਇਆ, ਕਹਿੰਦਾ ਇਹ ਤਾਂ ਜਮਾਂ ਹੀ ਸਿੱਧੀ ਗੱਲ ਹੈ।
ਜੀ,
ਮੈਂ ਕਿਹਾ ਉਹਨੇ ਕੀਤੀਆਂ ਹੀ ਸਿੱਧੀਆਂ ਗੱਲਾਂ ਹੈ। ਫਿਰ ਮੈਂ ਕਿਹਾ ਜਵਾਬ ਦੇਊਗਾ ਹੁਣ ਅਗਲੀ ਗੱਲ 'ਚ ਵੀ ਪਹਿਲਾਂ ਉਹ ਉਹਦੇ ਤੇ ਦੋਸ਼ ਲਾਉਂਦੀ ਹੈ ਘਰ ਵਾਲੀ ਬੰਦੇ ਤੇ ਵੱਧ ਸ਼ਰਾਬ ਪੀਣ ਕਰਕੇ, ਜਿਹੜਾ ਉਹ ਗੀਤ ਹੈ ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨਹੀਂ।
ਸਿੱਧੀਆਂ ਗੱਲਾਂ ਨੇ ਜੀ। ਹੂੰ। ਸੁਰ ਕਬਰਾਂ ਤੱਕ ਜਾਊਗੀ, ਹਾਂ।
ਫਿਰ ਮੈਂ ਕਿਹਾ ਹੁਣ ਅਗਲੀ ਲਾਈਨ 'ਚ ਜਵਾਬ ਦੇਊਗਾ ਇਹਦਾ।
ਹੂੰ।
ਉਹ ਜਵਾਬ ਕਿਹਾ ਸਿੱਧੇ ਤਰੀਕੇ 'ਚ ਹੀ ਸੀ ਉਹਨੇ, ਹੈਂ ਵੀ ਚਲੋ ਹੁਣ ਮੈਂ ਉਹ ਕਹਿ ਨਹੀਂ ਸਕਦਾਗਾ, ਹੁਣ ਆਪਣਾ ਪ੍ਰੋਗਰਾਮ ਜਿਹੜਾ ਉਹ ਬੱਚੇ ਵੀ ਦੇਖਦੇ ਆ ਜਾਂ ਸੱਭਿਆਚਾਰਕ ਰੌਲਾ ਪੈ ਜਾਂਦਾ ਇਸ ਗੱਲ ਤੇ।
ਜੀ। ਹੂੰ। ਜੀ।
ਫਿਰ ਉਹਨੇ ਜਵਾਬ ਵੀ ਦਿੱਤਾ। ਇਸ ਤਰੀਕੇ ਨਾਲ ਹਿਡਨ ਜਿਹੜਾ ਅਸ਼ਲੀਲਤਾ ਕਹਿ ਲਓ ਜਾਂ ਹਿਡਨ ਤੌਰ ਦੇ ਉੱਤੇ ਅਡਲਟ ਕੰਟੈਂਟ ਗਾਣਿਆਂ ਦੇ ਵਿੱਚ ਰਿਹਾ। ਪਰ ਅੱਜ ਦਾ ਵਿਸ਼ਾ ਨਹੀਂ ਆਪਣਾ। ਅੱਜ ਦਾ ਵਿਸ਼ਾ ਤੁਸੀਂ ਇਹ ਪੁੱਛਿਆ ਸੀ ਵੀ ਹਾਂ, ਮੇਰਾ ਜੇ ਮੌਜੂਦਾ ਤੁਸੀਂ ਪੁੱਛਦੇ ਹੋ ਤਾਂ ਮੈਨੂੰ ਸਤਿੰਦਰ ਸਰਤਾਜ ਤੋਂ ਵੱਡਾ ਸ਼ਾਇਦ ਹੀ ਕੋਈ ਉਹਦੇ ਤੋਂ ਵੱਡਾ ਗਾਇਕ ਅੱਜ ਦੇ ਦੌਰ ਦੇ ਵਿੱਚ ਹੋਵੇ।
ਵੀ ਕਿਹੜੇ ਪਸੰਦ ਨੇ ਜਾਂ ਹਾਂ।
ਸੰਪੂਰਨ ਲੱਗਦਾ ਮੈਨੂੰ, ਲੱਗਦਾ ਕਿ ਸਤਿੰਦਰ ਸਰਤਾਜ ਦੀ ਗਾਇਕੀ ਵਿਆਹਾਂ 'ਚ ਵੀ ਸੁਣੀ ਜਾ ਸਕਦੀ ਹੈ, ਮੇਲਿਆਂ 'ਚ ਵੀ ਸੁਣੀ ਜਾ ਸਕਦੀ ਹੈ, ਸੱਥਾਂ 'ਚ ਵੀ ਸੁਣੀ ਜਾ ਸਕਦੀ ਹੈ, ਸੋਗ 'ਤੇ ਵੀ ਸੁਣੀ ਜਾ ਸਕਦੀ ਹੈ, ਹਨਾ।
ਜੀ। ਹੂੰ। ਜੀ।
ਔਰ ਹਰ ਰੰਗ ਉਹਨੇ ਦੇਤਾ ਹੈ ਤੁਹਾਨੂੰ। ਉਹ ਨੱਚਣ ਵਾਲੇ ਗੀਤ ਵੀ ਹੈ ਉਹਦੇ ਕੋਲੇ। ਮਹਾਰਾਜਾ ਦਲੀਪ ਸਿੰਘ ਦੇ ਉਸ ਦੌਰ ਨੂੰ ਉਹਨੇ ਜਦੋਂ ਤੁਹਾਨੂੰ ਯਾਦ ਕਰਾਇਆ ਕਿ ਮੈਨੂੰ ਦਰਦਾਂ ਵਾਲਾ ਦੇਸ ਆਵਾਜ਼ਾਂ ਮਾਰਦਾ, ਉਹ ਗੀਤ ਸੁਣ ਕੇ ਤੁਹਾਡੀ ਧਾਹ ਨਿਕਲਦੀ ਹੈ ਕਿ ਯਾਰ ਸਾਡੇ ਰਾਜੇ ਨਾਲ ਇਸ ਤਰੀਕੇ ਦੇ ਨਾਲ ਵਾਪਰਿਆ।
ਜੀ। ਹੂੰ। ਜੀ।
ਉਹ ਨਿੱਕੀ ਜੀ ਕੁੜੀ ਦਾ ਜ਼ਿਕਰ ਵੀ ਕਰਦਾ ਹੈ, ਉਹ ਯਾਮੇ ਤੇ ਵੀ ਤੁਹਾਨੂੰ ਨਚਾਉਂਦਾ ਹੈ, ਉਹ ਬੋਲੀਆਂ ਵੀ ਪੀਯੂ ਦੀਆਂ ਪਵਾਉਂਦਾ ਤੁਹਾਨੂੰ।
ਜੀ।
ਔਰ ਉਹ ਫਿਰ ਇਹ ਵੀ ਕਹਿੰਦਾ ਕਿ ਅੱਸੂ ਨੇ ਕੱਤਕ ਨੂੰ ਡੋਰ ਫੜਾਤੀ। ਇਹ ਕਿੱਡੀ ਵੱਡੀ ਗੱਲ ਹੈ। ਸਿਰਫ ਇਸ ਗੀਤ ਨੇ ਨਾ ਮੈਨੂੰ ਇੰਨਾ ਕੁ ਟੁੰਬਿਆ ਭਗਤਾ ਜੀ ਕਿ ਅੱਸੂ ਨੇ ਕੱਤਕ ਨੂੰ ਡੋਰ ਫੜਾਤੀ ਏ, ਹੁਣ ਮੌਸਮ ਦੀ ਉਸ ਤੇ ਜ਼ਿੰਮੇਦਾਰੀ ਏ।
ਹੂੰ। ਹੂੰ।
ਇਹ ਕੱਲੀ ਮੌਸਮ ਤੱਕ ਸੀਮਤ ਨਹੀਂ ਸੀਗੀ, ਇਹ ਪੀੜ੍ਹੀਆਂ ਦੀ ਵੀ ਗੱਲ ਹੈ ਯਾਰ, ਜ਼ਿੰਦਗੀ ਦੀ ਵੀ ਗੱਲ ਹੈ।
ਜੀ। ਜ਼ਿੰਦਗੀ ਦੀ ਵੀ ਗੱਲ ਹੈ, ਬਿਲਕੁਲ। ਹੂੰ।
ਸਾਡੇ ਬਜ਼ੁਰਗ ਸਾਡੇ ਹੱਥ 'ਚ ਡੋਰ ਫੜਾ ਗਏ ਕਿ ਅਸੀਂ ਭਾਈ ਚੌਗਿਰਦਾ ਸਾਂਭ ਲਿਆ, ਹੁਣ ਤੁਹਾਡੀ ਜ਼ਿੰਮੇਵਾਰੀ ਹੈ, ਇਸ ਮੌਸਮ ਦੀ ਤੁਹਾਡੇ ਤੇ ਜ਼ਿੰਮੇਵਾਰੀ ਹੈ।
ਜੀ। ਹੂੰ।
ਤੁਹਾਡੇ ਦਾਦਿਆਂ ਨੇ ਤੁਹਾਡੇ ਪਿਓ ਨੂੰ ਘਰ ਦੀਆਂ ਜ਼ਿੰਮੇਵਾਰੀਆਂ ਦਿੱਤੀਆਂ, ਤੁਹਾਡੇ ਪਿਓਆਂ ਨੇ ਹੁਣ ਤੁਹਾਡੇ ਸਿਰਾਂ ਤੇ ਦੇਤੀਆਂ ਯਾਰ, ਕਿ ਅੱਸੂ ਨੇ ਹੁਣ ਕੱਤਕ ਨੂੰ ਜ਼ਿੰਮੇਵਾਰੀ ਦੇਤੀ ਕਿ ਹੁਣ ਆਹ ਮੌਸਮ ਤੂੰ ਸਾਂਭ ਲੈ।
ਜੀ। ਹੂੰ। ਜੀ।
ਸੋਚੋ ਕਿੱਡੀ ਵੱਡੀ ਗੱਲ ਹੈ ਯਾਰ, ਕੱਲੀ ਕੱਲੀ ਮੌਸਮ ਤੱਕ ਸੀਮਤ ਨਹੀਂ ਹੈ।
ਕਿਆ ਬਾਤ, ਬਹੁਤ ਖੂਬਸੂਰਤ ਗੱਲ ਜੀ।
ਤਾਂ ਮੈਨੂੰ ਲੱਗਦਾ ਕਿ ਇਸ ਖੂਬਸੂਰਤੀ ਦੇ ਵਿੱਚੋਂ ਸਤਿੰਦਰ ਸਰਤਾਜ ਦਾ ਸਿਨੇਮਾ ਵੀ ਨਿਕਲ ਰਿਹਾ, ਨਵੀਂ ਫਿਲਮ ਵੀ ਆਉਣੀ ਹੈ। ਪਰ ਓਵਰਆਲ ਮੈਂ ਸੁਣਿਆ ਸਭ ਨੂੰ ਹੈ, ਮੈਂ ਮਾਣਕ ਆਪਾਂ ਸਾਰੇ ਹੀ
ਜੇ ਦੁਗਾਣਾ ਜੋੜੀਆਂ ਦੀ ਗੱਲ ਕਰੀਏ, ਦੁਗਾਣਾ ਜੋੜੀਆਂ ਸੁਣਦੇ ਹੋ? ਮੁਹੰਮਦ ਸਦੀਕ, ਕਰਤਾਰ ਰਮਲਾ, ਦੀਦਾਰ ਸੰਧੂ।
ਦੁਗਾਣਾ ਜੋੜੀਆਂ ਦੇ ਵਿੱਚ ਰਣਜੀਤ ਕੌਰ ਹੈ ਤਾਂ ਹੁਣ ਕੇ ਦੀਪ ਹੋਣਾ ਨੇ, ਤੁਸੀਂ ਦੇਖੋ ਦੁਗਾਣਾ ਜੋੜੀ ਐਡੀ ਹਿੱਟ ਦੁਗਾਣਾ ਜੋੜੀ ਰਹੀ ਹੈ।
ਇੱਕ ਤਾਂ ਦੌਰ ਇਹ ਵੀ ਆ ਗਿਆ ਸੀ ਨਾ ਆਪਣੇ ਸਮੇਂ ਦੇ ਵਿੱਚ, ਜਦੋਂ ਕੇ ਦੀ, ਹਾਂ ਬਿਲਕੁਲ,
ਤੇ ਮਿਸ ਪੂਜਾ ਦਾ ਵੀ ਇੱਕ ਦੌਰ ਰਿਹਾ ਹੈ 7-8 ਸਾਲ ਮੇਰੇ ਖਿਆਲ, 2003, 4 ਜਾਂ 5 ਤੋਂ ਲੈ ਕੇ ਤੇ 2010-11 ਤੱਕ ਮਿਸ ਪੂਜਾ ਨੇ 10,000 ਗੀਤ ਕਹਿੰਦੇ ਸੀ ਗਾਤਾ ਸੀਗਾ, ਵੀ ਲਤਾ ਮੰਗੇਸ਼ਕਰ ਤੋਂ ਬਾਅਦ ਗੀਤ ਹੀ ਇਹਨੇ ਗਾਤੇ ਸੀਗੇ।
ਉਹੀ ਮੈਂ ਗੱਲ ਕਰ ਰਿਹਾ, ਉਹ ਤਾਂ ਬਹੁਤ ਦੌਰ ਰਿਹਾ ਨਾ। ਹੂੰ। ਜੀ
ਫਿਰ ਉਹ ਪਤਾ ਨਹੀਂ ਕਿੱਥੇ ਗਈ। ਇਹ ਅਫਸੋਸ ਦੀ ਗੱਲ ਹੈ ਯਾਰ।
ਜੀ।
ਮਤਲਬ ਮਿਸ ਪੂਜਾ ਦਾ ਜਦੋਂ ਝੋਨਾ ਗੀਤ ਆਇਆ ਸੀ, ਪਾਣੀ ਹੋ ਗਏ ਡੂੰਘੇ ਝੋਨਾ ਲਾਉਣ, ਪ੍ਰੀਤ ਬਰਾੜ ਹੋਣੇ ਕਿੱਡੇ ਸਾਡੇ ਇਲਾਕੇ ਦੇ ਹੀ ਵੀਰ ਕਿੰਨੇ ਫੇਮਸ ਹੋਏ।
ਹੂੰ। ਜੇ ਡੂੰਘੇ ਝੋਨਾ ਲਾਉਣਾ ਚੱਲ।
ਕਰਮਜੀਤ ਭਗਤੇ ਭਾਈ ਦਾ ਮੇਰੇ ਖਿਆਲ ਗੀਤ ਤੇ ਗੀਤ ਲਿਖੇ ਉਹਨੇ, ਔਰ ਘਰਾਂ ਘਰਾਂ 'ਚ ਚਰਚਾ ਹੋਣ ਲੱਗੀ।
ਜੀ ਬਿਲਕੁਲ।
ਤੁਸੀਂ ਮੈਨੂੰ ਕਿੱਸਾ ਵੀ ਦੱਸਦੇ ਸੀ ਵੀ ਤੁਹਾਡੇ ਪਿੰਡ ਲੋਕ ਪਿੱਛੇ ਭਗਤਾ ਭਾਈ ਲਾਉਣ ਲੱਗ ਗਏ ਸੀ, ਹੈਂ ਪੁਰੀ ਲਾਉਣ ਲੱਗ ਗਏ ਸੀ, ਕਰਮਜੀਤ ਪੁਰੀ ਭਗਤੇ ਭਾਈ ਦਾ।
ਹਾਂ, ਨਹੀਂ ਨਹੀਂ, ਪੁਰੀ ਲਾਉਣ ਲੱਗ ਗਏ, ਪੁਰੀ ਲਾਉਣ ਲੱਗ ਗਏ ਸੀਗੇ, ਪੂਰੀ ਲਾਉਣ ਲੱਗ ਗਏ ਸੀਗੇ, ਬਿਲਕੁਲ। ਜੀ ਜੀ।
ਇਸ ਪੱਧਰ ਤੇ ਉਹ ਮਸ਼ਹੂਰ ਹੋਏ ਹਨਾ। ਅਮਰ ਅਰਸ਼ੀ ਬੜਾ ਕਮਾਲ ਦਾ ਸਿੰਗਰ ਰਿਹਾ।
ਹਾਂ, ਕਿਆ ਬਾਤ ਹੈ।
ਅਮਰ ਅਰਸ਼ੀ ਦੇ ਗਾਣੇ, ਕਾਲਾ ਚਸ਼ਮਾ ਜਦੋਂ ਆਇਆ ਸੀ ਉਦੋਂ ਲੱਗਦਾ ਵੀ ਕਿੱਡਾ ਘੈਂਟ ਗਾਣਾ। ਫਿਰ ਜਦੋਂ ਬਾਲੀਵੁੱਡ ਤੱਕ
ਅਮਰ ਅਰਸ਼ੀ ਹੋਣਾ ਦਾ ਵੀ ਬਹੁਤ ਵੱਡਾ ਸਟਰਗਲ ਹੈ ਜੀ ਉਹਨਾਂ ਦਾ।
ਵੱਡਾ ਹੈ, ਵੱਡਾ ਅਮਰ। ਮੈਨੂੰ ਇੱਕ ਗਾਇਕ ਜਿਹੜਾ ਮੈਂ ਆਪਦੇ ਸਕੂਲ ਟਾਈਮ ਬਹੁਤ ਮੈਂ ਪਸੰਦ ਕਰਦਾ ਰਿਹਾ ਨਾ, ਉਹ ਸੀ ਸੁਰਜੀਤ ਖਾਨ।
ਹਾਂ, ਸਰਜੀਤ ਖਾਨ।
ਸੁਰਜੀਤ ਖਾਨ ਦੀ ਆਵਾਜ਼ ਬੜੀ ਜ਼ਬਰਦਸਤ ਸੀ। ਇੱਕ ਸੁਰਜੀਤ ਖਾਨ ਦਾ ਗੀਤ ਆਇਆ ਸੀ, ਉਧਰੋਂ ਦੀਪਕ ਢਿੱਲੋਂ ਹੋਣਾ ਦਾ ਮਣਕੇ ਟੁੱਟਦੇ ਜਾਂਦੇ ਆ ਗੀਤ ਆਇਆ ਸੀ। ਉਹ ਦੋਨੋਂ ਗੀਤ ਪੈਰਲਲ ਸੁਪਰ ਹਿੱਟ ਹੋਏ।
ਹੂੰ।
ਤੇ ਉਦੋਂ ਸਕੂਲ 'ਚ ਅਸੀਂ ਲੁਕੋ ਕੇ ਉਹ ਲੈ ਕੇ ਜਾਂਦੇ ਹੁੰਦੇ ਸੀ ਵਾਕਮੈਨ,
ਅੱਛਾ ਜੀ, ਉਹ ਮੇਰੇ ਕੋਲ ਵੀ ਰਿਹਾ ਵਾਕਮੈਨ।
ਰਿਸੈਸ ਦੇ ਵਿੱਚ ਫਿਰ ਸੈੱਲ ਪਾ ਕੇ ਨਾ, ਤੇ ਉਦੋਂ ਮਣਕੇ ਟੁੱਟ ਜਾਂਦੇ ਆ ਤੇਰੀ ਸੱਜਣਾ ਪਿਆਰ ਨਿਸ਼ਾਨੀ ਵੀ ਗਲ ਦੀ ਗਾਨੀ ਮਣਕੇ ਟੁੱਟਦੇ ਜਾਂਦੇ ਆ।
ਹਾਂ, ਉਹ ਸੋਨਾ।
ਉਹਦੀ ਵੀਡੀਓ ਬੜੀ ਘੈਂਟ ਬਣੀ ਸੀ।
ਜੀ
ਉਹ ਵੀ ਦੌਰ ਸੀ ਦੇਖੋ ਵੀਡੀਓ ਵਾਲਾ ਵੀ, ਜਿਹੜਾ ਮਲਿਕਾ ਸ਼ਰਾਵਤ ਲੱਕ ਟੁਣੂ ਟੁਣੂ ਦੇ ਵਿੱਚ ਦੀਪਕ ਢਿੱਲੋਂ ਦਾ ਗੀਤ ਸੀ ਸ਼ਾਇਦ।
ਜੀ। ਰਾਣੀ, ਜਿਵੇਂ ਤੁਸੀਂ ਮਿਸ ਪੂਜਾ ਹੋਣਾ ਦੀ ਗੱਲ ਕਰ ਰਹੇ ਹੋ, ਰਾਣੀ ਰਣਦੀਪ ਦੀ
ਇੱਕ ਗੀਤ ਰਾਣੀ ਰਣਦੀਪ ਦਾ ਬਹੁਤ ਗੀਤ, ਇਸ਼ਕੇ ਦੀ ਮਾਰ ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀ, ਕਾਸੇ ਵਿੱਚ ਦਿਲ ਰੱਖ ਕੇ, ਅਮਰਦੀਪ ਗਿੱਲ ਹੋਣਾ ਦੇ ਗੀਤ ਸੀਗੇ ਲਿਖੇ ਹੋਏ, ਔਰ ਬੜੀ ਚੜ੍ਹਾਈ ਹੋਈ, ਫਿਰ ਕੰਟਰੋਵਰਸੀ ਵੀ ਹੋਈ ਉਹਨਾਂ ਦੀ।
ਇਸ਼ਕੇ ਦੀ ਮਾਰ, ਹਾਂ, ਕਾਸੇ ਵਿੱਚ ਜੀ, ਬਹੁਤ ਖੂਬਸੂਰਤ ਗਾਣੇ। ਹੂੰ
ਪਰ ਦੀਪਕ ਢਿੱਲੋਂ ਦੀ ਇੱਕ ਐਲਬਮ ਆਈ ਸੀਗੀ ਜਿਹਦੇ ਵਿੱਚ ਮਤਲਬ ਸਾਰੇ ਗਾਣੇ ਹੀ ਬੜੇ ਕਮਾਲ ਦੇ ਸੀਗੇ। ਇਹ ਉਹ ਦੌਰ ਸੀ।
ਹੂੰ।
ਅਮਰਤਾ ਵਿਰਕ ਕਿਹੜਾ ਘੱਟ ਚੱਲਦੀ ਸੀ ਮੈਨੂੰ ਇਹ ਦੱਸੋ।
ਜੀ,
ਜਸਵਿੰਦਰ ਬਰਾੜ ਦਾ ਇੱਕ ਦੌਰ ਰਿਹਾ ਹਨਾ।
ਬਹੁਤ ਵੱਡਾ ਜੀ ਖਾੜਿਆਂ ਦਾ ਦੌਰ ਰਿਹਾ ਨਾ ਪੂਰਾ ਉਹਨਾਂ ਦਾ।
ਫਿਰ ਥੋੜਾ ਜਿਹਾ ਹਟ ਕੇ ਗੱਲ ਕਰੋਗੇ ਤਾਂ ਸਤਵਿੰਦਰ ਬਿੱਟੀ ਤੇ ਕਮਲਜੀਤ ਨੀਰੂ ਦਾ ਵੀ ਦੌਰ ਰਿਹਾ।
ਹਾਂ
ਕਿ ਇੱਕ ਧਾਰਮਿਕ ਐਲਬਮ ਆਈ ਸੀ ਸਤਵਿੰਦਰ ਬਿੱਟੀ ਦੀ ਛੋਟੇ ਸਾਹਿਬਜ਼ਾਦਿਆਂ ਦੇ ਉੱਤੇ, ਫਿਰ ਉਹਦੇ 'ਚ ਇਹ ਵੀ ਗੀਤ ਸੀਗਾ ਆਓ ਨਗਰ ਕੀਰਤਨ ਦੇ ਦਰਸ਼ਨ ਪਾਈ।
ਜੀ।
ਇਹ ਸਾਰੇ ਕੰਟਰੀਬਿਊਟ ਕਰਦੇ ਹੁੰਦੇ ਸੀ।
ਹੂੰ, ਬਿਲਕੁਲ
ਪਰ ਸਰਦੂਲ ਸਿਕੰਦਰ, ਹਰਭਜਨ ਮਾਨ, ਹੰਸਰਾਜ ਹੰਸ, ਬਲਕਾਰ ਸਿੱਧੂ, ਇਹ ਸਾਰਿਆਂ ਦੀ ਇੱਕ ਲੀਗ ਦੇ ਵਿੱਚ ਜਿਹੜੀ ਗੱਲ ਆਪਾਂ ਸ਼ੁਰੂ ਕੀਤੀ ਸੀ ਨਾ, ਮੈਂ ਟ੍ਰਿਬਿਊਟ ਦਿੰਨਾ ਕਿ ਉਹ ਆਵਾਜ਼ ਜੋ ਮੇਰੇ ਦਿਲ ਨੂੰ ਬਹੁਤ ਟੁੰਬਦੀ ਸੀ ਉਹ kulwinder dhillon ਸੀ। ਮੈਨੂੰ ਬਹੁਤ ਵੱਡਾ ਗਾਇਕ ਲੱਗਦਾ ਸੀ ਉਹ। surjit bindrakhia ਤਾਂ ਹੈਗੇ ਹੀ ਬਹੁਤ ਵੱਡੇ ਸੀ, ਪਰ ਮੈਨੂੰ ਲੱਗਦਾ ਹੈ ਕਿ ਇਹ 4-5 ਬੰਦੇ ਵਕਤ ਤੋਂ ਜਲਦੀ।
ਜੀ। ਉਹਨਾਂ ਦੇ ਪੁੱਤਰ ਤਾਂ ਸਿਮਰ ਜੀ kulwinder dhillon ਵਰਗੀ ਉਹਨਾਂ ਦੀ ਸ਼ਕਲ ਹੈ, ਬਹੁਤ ਸੋਹਣਾ ਗਾਉਂਦੇ ਨੇ, ਅਕਸਰ ਵੀਡੀਓ ਉਹਨਾਂ ਦੀਆਂ ਬੜੀਆਂ ਵਾਇਰਲ ਹੁੰਦੀਆਂ ਨੇ।
ਮੈਂ ਉਹਨਾਂ ਦਾ ਤਾਂ ਸੁਣਦਾ ਰਹਿੰਦਾ ਅਕਸਰ।
ਜਾਂ ਮੈਨੂੰ ਅਫਸੋਸ ਆਉਂਦਾ ਕਿ ਯੁੱਧਵੀਰ ਮਾਣਕ ਦੇ ਨਾਲ ਜਿਸ ਤਰੀਕੇ ਨਾਲ ਜ਼ਿੰਦਗੀ 'ਚ ਵਾਪਰਿਆ, ਮੈਨੂੰ ਇਹ ਅਫਸੋਸ ਆਉਂਦਾ।
ਹੂੰ ਜੀ।
ਬੜਾ ਪਿਆਰਾ ਇਨਸਾਨ ਹੈ ਉਹ। ਮੈਂ ਤਾਂ ਯੁੱਧਵੀਰ ਨੂੰ ਉਦੋਂ ਜਦੋਂ ਸਟਾਰ ਬਣਿਆ ਤੇ ਇੱਕ ਬੜੀ ਵਧੀਆ ਐਲਬਮ ਮਾਣਕ ਸਾਹਿਬ ਦੇ ਨਾਲ ਉਹਦੀ ਆਈ ਸੀ ਜਿਹੜੀ, ਤੇ ਸੋ ਇਹ ਪੰਜਾਬੀ ਸਾਰੀ ਇੰਡਸਟਰੀ ਕਮਾਲ ਹੈ।
ਜੀ।
ਪਰ ਤੁਹਾਡਾ ਪਰਸਨਲੀ ਕੌਣ, ਤੁਹਾਨੂੰ ਕੌਣ ਚੰਗਾ ਲੱਗਦਾ?
ਮੈਨੂੰ Gurdas Maan ਬਹੁਤ ਚੰਗੇ ਲੱਗਦੇ ਨੇ, ਅਕਸਰ ਮੈਨੂੰ ਉਹਨਾਂ ਦੇ ਗਾਣੇ ਸੁਣਨੇ ਬਹੁਤ ਚੰਗੇ ਲੱਗਦੇ ਨੇ।
Gurdas Maan. Gurdas Maan ਦੇ ਉੱਤੇ ਨਾ ਕਈ ਐਪੀਸੋਡ ਕੀਤੇ ਜਾ ਸਕਦੇ।
ਜੀ।
Gurdas Maan ਐਡਾ ਵੱਡਾ ਗਾਇਕ ਹੈ, Gurdas Maan ਦੇ ਇੱਕ ਇੱਕ ਗੀਤ ਦੇ ਉੱਤੇ ਐਪੀਸੋਡ ਕੀਤੇ ਜਾ ਸਕਦੇ ਹੈ।
ਹੂੰ। ਇੱਕ ਇੱਕ ਗੀਤ ਦੇ ਉੱਤੇ ਐਪੀਸੋਡ ਕੀਤੇ।
ਮਤਲਬ ਮੈਨੂੰ ਯਾਦ ਹੈ ਕਿ ਇੱਕ ਗੀਤ ਉਹਨਾਂ ਦਾ ਕਿ ਲੋਕਾਂ ਵੇਖਣਾ ਵਿਸਾਖੀ ਵਾਲਾ ਮੇਲਾ ਨਹੀਂ, ਅਸਾਂ ਤੇਰੀ ਤੋਰ ਦੇਖਣੀ।
ਅਸੀਂ ਤੇਰੀ ਤੇਰੀ ਤੋਰ ਵੇਖਣੀ। ਹੂੰ
ਉਹਦੇ ਚੋਂ ਕਿੱਡੀਆਂ ਸ਼ਾਨਦਾਰ ਲਾਈਨਾਂ ਹੈ। ਉਹ ਕਹਿੰਦਾ ਕਿ ਉਹ ਮਾਨ ਸਾਹਿਬ, ਅੱਛਾ ਉਸ ਗੀਤ ਦੀ ਨਾ ਖਾਸੀਅਤ ਇਹ ਹੈ ਕਿ ਉਹ ਮੇਰੇ ਦਾਦੇ ਨੂੰ ਵੀ ਪਸੰਦ ਸੀ, ਉਹ ਮੇਰੇ ਫਾਦਰ ਨੂੰ ਵੀ ਪਸੰਦ ਹੈ, ਉਹ ਮੈਨੂੰ ਵੀ ਪਸੰਦ ਹੈ।
ਜੀ। ਉਹ ਤੁਹਾਨੂੰ ਵੀ ਪਸੰਦ ਹੈ,
ਤੇ ਮੈਨੂੰ ਇਹ ਲੱਗਦਾ ਕਿ ਜਦੋਂ ਮੇਰਾ ਮੁੰਡਾ ਥੋੜਾ ਜਿਹਾ ਸਿਆਣਾ ਜਿਹਾ ਹੋ ਗਿਆ, ਮੈਂ ਉਹ ਗੀਤ ਉਹਨੂੰ ਵੀ ਸੁਣਾਉਂਗਾ।
ਉਹਨੂੰ ਵੀ ਪਸੰਦ ਹੈ।
ਹਾਲਾਂਕਿ ਇਸ਼ਕ ਮਜਾਜ਼ੀ ਜੇ ਵਾਲਾ ਗੀਤ ਹੈ, ਪਰ
ਉਹਨਾਂ ਦਾ ਗਾਣਾ ਪੰਜਾਬੀਏ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀਏ, ਫਿੱਕੀ ਪੈ ਗਈ ਚਿਹਰੇ ਦੀ ਮੁਹਾਰ, ਇਹ ਬਹੁਤ ਸੁਣਿਆ ਜੀ ਮੈਂ।
ਮਤਲਬ Gurdas Maan ਦੇ ਤਾਂ ਤੁਸੀਂ ਹਰ ਗੀਤ ਦੇ ਉੱਤੇ, ਮੈਂ ਤੁਹਾਨੂੰ ਜਿਵੇਂ ਕਹਿ ਰਿਹਾ, ਤੁਹਾਨੂੰ ਕਿਹੜਾ ਗੀਤ ਹੋਰ?
ਕਮਾਲ ਗਾਣੇ ਨੇ। ਇੱਕ ਸੱਜਣਾ ਵੇ ਸੱਜਣਾ, ਉਹ ਦੁਪਹਿਰ ਵਾਲਾ ਗਾਣਾ ਕਿੰਨੀ ਸੋਹਣੀ ਲੱਗਦੀ, ਬਹੁਤ ਕਮਾਲ ਗਾਣਾ।
ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ, ਫੇਰ ਵੀ ਪਤਾ ਨਹੀਂ ਕਾਹਨੂੰ ਮੋਹ ਜਿਹਾ ਆਈ ਜਾਵੇ, ਭਾਵੇਂ ਸਾਡੇ ਸੜ ਗਏ ਨੇ ਪੈਰ।
ਹਾਂ, ਸੜ ਗਏ ਨੇ ਪੈਰ। ਮੈਂ ਕਿਹਾ
ਉਹ ਮੈਂ ਲਾਈਨ ਮੇਰੇ ਯਾਦ ਆ ਗਈ, ਉਹ ਲਾਈਨਾਂ ਸੀਗੀਆਂ ਕਿ ਦੁੱਧ ਚ ਪਾ ਕੇ ਬੱਤਾ ਪੀਤਾ, ਹੱਟੀ ਵਾਲੇ ਕੁਝ ਨਾ ਲੀਤਾ।
ਹੂੰ।
ਉਹ ਲੋਕਾਂ ਵੇਖਣਾ ਵਿਸਾਖੀ ਵਾਲਾ ਮੇਲਾ, ਉਹਦੇ ਚੋਂ ਹੈ ਕਿ ਦੁੱਧ ਚ ਪਾ ਕੇ ਬੱਤਾ ਪੀਤਾ।
ਵਾਲਾ ਮੇਲਾ, ਬੱਤਾ ਪੀਤਾ,
ਹੁਣ ਤੁਸੀਂ ਧਿਆਨ ਯਾਦ ਕਰੋ, ਧਿਆਨ ਲੈ ਕੇ ਜਾਓ, ਦੁੱਧ ਸੋਡਾ ਜਿਹੜਾ ਬੱਤਾ ਜ਼ਿਆਦੇ ਸੀਗਾ ਲਾਲ ਜੇ ਰੰਗ ਦਾ, ਉਹ ਦੁੱਧ ਚ ਪਾ ਕੇ ਲਾਲ ਸੋਡਾ, ਦੁੱਧ ਸੋਡਾ ਕਹਿੰਦੇ ਸੀ ਆਪਾਂ ਉਹਨੂੰ।
ਬੱਤਾ ਪੀਂਦੇ ਰਹੇ ਹਾਂ। ਆਪਣੇ ਉਧਰ ਜ਼ਿਆਦੇ ਸੀ ਮੁਕਤਸਰ ਮਲੌਟ ਵਾਲੇ ਪਾਸੇ ਦੁੱਧ ਸੋਡਾ ਕਹਿੰਦੇ ਸੀ।
ਜਾਂ ਦੂਜਾ ਵੀ ਪੀ ਲਓ ਜੇ ਤੁਸੀਂ ਪੈਪਸੀ ਕੋਕ ਨੂੰ ਵੀ ਇਮੇਜਿਨ ਕਰ ਲਓ।
ਹੂੰ
ਤੇ 70ਵੇਂ 80ਵਿਆਂ ਦੇ ਦਹਾਕੇ 'ਚ ਮੇਲਿਆਂ ਤੇ ਲੋਕ ਜਾਂਦੇ ਸੀ, ਆਸ਼ਕੀ ਵੀ ਡਿਫਰੈਂਟ ਸੀ ਕਿ ਦੁੱਧ ਚ ਪਾ ਕੇ ਬੱਤਾ ਪੀਤਾ, ਹੱਟੀ ਵਾਲੇ ਕੁਝ ਨਾ ਲੀਤਾ, ਕਿਉਂਕਿ ਇਸ ਗਲਾਸ 'ਚ ਪੀ ਪੀ ਕਈਆਂ ਨੇ ਦਿਲ ਰਾਜੀ ਕੀਤਾ।
ਜੀ। ਅੱਜ ਕੀਤਾ। ਹਾਂ,
ਗੱਲਾਂ ਕਹਿ ਗਿਆ ਬਠਿੰਡੇ ਵਾਲਾ ਭੋਲਾ ਨੀ ਅਸਾਂ ਤੇਰੀ ਤੋਰ ਦੇਖਣੀ, ਲੋਕਾਂ ਦੇਖਣਾ ਵਿਸਾਖੀ ਵਾਲਾ।
ਭੋਲਾ ਤੋਰ, ਸਾਖੀ ਵਾਲਾ ਮੇਲਾ।
ਬਹੁਤ ਗੀਤ ਨੇ, ਮਤਲਬ ਪੰਜਾਬੀਏ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀਏ, ਕੁੜੀਏ ਕਿਸਮਤ ਪੁੜੀਏ, ਰੋਟੀ।
ਜੀ। ਹੂੰ ਜੀ। ਰੋਟੀ।
Gurdas Maan ਦੇ ਉੱਤੇ ਤਾਂ ਆਪਾਂ ਸਾਰੀ ਜ਼ਿੰਦਗੀ ਬੋਲਦੇ ਰਹੀਏ ਤਾਂ ਮੈਨੂੰ ਲੱਗਦਾ ਉਹ ਉਹਨਾਂ ਨੇ ਜੋ ਕੰਟਰੀਬਿਊਸ਼ਨ ਹੈ, ਜੋ ਉਹਨਾਂ ਦੇ ਗੀਤ ਨੇ, ਪਰ ਠੀਕ ਹੈ ਕਿ ਸਮੇਂ ਦੇ ਨਾਲ ਜੋ ਚੀਜ਼ਾਂ ਹੋਈਆਂ ਉਹ ਨਹੀਂ ਹੋਣੀਆਂ ਚਾਹੀਦੀਆਂ।
ਜੀ
ਲੋਕਾਂ ਨੂੰ ਵੀ ਮੈਨੂੰ ਲੱਗਦਾ ਉਹਨਾਂ ਨੂੰ ਉਸ ਰਿਸਪੈਕਟ ਦੇ ਨਾਲ ਦੇਖਣਾ ਚਾਹੀਦਾ ਜੋ ਜ਼ਿੰਦਗੀ ਭਰ ਆਪਾਂ ਦੇਖਦੇ ਆਏ ਹਾਂ।
ਜੀ।
ਧੰਨਵਾਦ।